ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਪੁਲਿਸ ਵਾਲਿਆਂ ਨੇ ਆ ਕੇ ਫੜ ਲਿਆ ਰਾਮਦੱਤ ਨੂੰ, ਕਹਿੰਦੇ ਤੂੰ ਗੇਂਦ ਚੁਰਾ ਕੇ ਲਿਆਂਦੀ ਹੈ, ਤੇ ਉਹਨੇ ਮਿੰਨਤਾਂ ਮੁੰਨਤਾਂ ਕੀਤੀਆਂ, ਉਹਨੇ ਸਮਝਾਉਣਾ ਕੀਤਾ ਵੀ ਮੈਂ ਗੇਂਦ ਕੀ ਕਰਨੀ ਸੀ ਚੁਰਾ ਕੇ, ਇਹ ਤਾਂ ਨਦੀ ਵਿੱਚੋਂ ਰੁੜੀ ਆਉਂਦੀ ਮਿਲੀ ਹੈ ਮੈਨੂੰ ਤੇ ਮੈਂ ਚੱਕ ਲਿਆਂਦੀ। ਸਿਪਾਹੀ ਕੀ ਆਂਦਾ ਅੱਗੋਂ, ਆਓ ਸੁਣੀਏ। ਕਹੇ ਸਿਪਾਹੀ ਗਰਜ ਕੇ ਗੁੱਸੇ ਨਾਲ ਘਬਰਾਏ, ਮਚਲਾ ਬਣ ਦਖਲਾਮ ਦਾ ਵਗੀ ਖੁਦਾ ਦੀ ਵਾਏ। ਉਹ ਤੈਨੂੰ ਗੇਂਦ ਐਵੇਂ ਹੈ ਮਾਮੂਲੀ ਦਿਸਦੀ, ਉਹਨੂੰ ਜਾ ਕੇ ਪੁੱਛ ਤੂੰ ਬਣਾਈ ਜਿਸ ਦੀ। ਤੇਰੇ ਭਾਅ ਦੀ ਹੈ ਨਾ ਸੋਨਾ ਚਾਂਦੀ ਐਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਹੋ ਤੈਨੂੰ ਗੇਂਦ ਐਵੇਂ ਹੈ ਮਾਮੂਲੀ ਦਿਸਦੀ, ਬਈ ਤੈਨੂੰ ਗੇਂਦ ਐਵੇਂ ਹੈ ਮਾਮੂਲੀ ਦਿਸਦੀ, ਉਹਨੂੰ ਜਾ ਕੇ ਪੁੱਛ ਤੂੰ ਬਣਾਈ ਜਿਸ ਦੀ। ਤੇਰੇ ਭਾਅ ਦੀ ਹੈ ਨਾ ਸੋਨਾ ਚਾਂਦੀ ਐਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਹੋ ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਸਾਨੂੰ ਹੋਇਆ ਰਾਜੇ ਦਾ ਹੁਕਮ ਭਾਰੀ ਐ, ਛੱਡਣਾ ਨਾ ਚੋਰ ਫੜ ਸਰਕਾਰੀ ਐ। ਚੱਕਦਾ ਨਾ ਭਾਵੇਂ ਰੁੜੀ ਜਾਂਦੀ ਐਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਉਹ ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਤੇਰੇ ਚਿੱਤ ਵਿੱਚ ਗੇਂਦ ਨੂੰ ਛੁਪਾਏ ਕੇ, ਰਾਜੇ ਦੀ ਦੁਲਾਰੀ ਨੂੰ ਲਿਆਉਂ ਵਿਆਹ ਕੇ। ਸੋਚਿਆ ਨਾ ਮੌਤ ਹੈ ਸਰਹਾਂਦੀ ਐਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਹੋ ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਬਈ ਦੇਖ ਲੈਂਦਾ ਪਹਿਲੇ ਤੂੰ ਉਮਰ ਆਪ ਦੀ, ਦੇਖ ਲੈਂਦਾ ਪਹਿਲੇ ਤੂੰ ਉਮਰ ਆਪ ਦੀ, ਕਿਤਨੀ ਕੁ ਤੇਰੀ ਤਾਕਤ ਮਲਾਪ ਦੀ। ਚਿੱਤ ਨੂੰ ਦੁੜਾਇਆ ਵਾਂਗਾ, ਚਿੱਤ ਨੂੰ ਦੌੜਾਇਆ ਵਾਂਗ ਕਾਂ ਦੀ ਮਹਿਮਕਾ, ਬਿਨਾਂ ਲੋੜ ਕਾਸ ਨੂੰ ਲਿਆਂਦੀ ਐਮਕਾ, ਬਿਨਾਂ ਲੋੜ ਕਾਸ ਨੂੰ ਲਿਆਂਦੀ ਐਮਕਾ। ਹੋ ਸੋਲ੍ਹਵੇਂ ਬਰਸ ਰਾਜੇ ਦੀ ਦੁਲਾਰੀ ਐ, ਤੇਰੀ ਦਿਨਾਂ ਵਿੱਚ ਮਰਨੇ ਦੀ ਤਿਆਰੀ ਐ। ਵਿਸ਼ੇ ਵੱਲ ਸੁਰਤੀ ਕਿਉਂ ਜਾਂਦੀ ਐਮਕਾ, ਬਿਨਾਂ ਲੋੜ ਕਾਸ ਨੂੰ ਲਿਆਂਦੀ ਐਮਕਾ। ਬਈ ਬਿਨਾਂ ਲੋੜ ਕਾਸ ਤੋਂ ਲਿਆਂਦੀ ਐਮਕਾ। ਉਹ ਖਾਤਰ ਕੁਮਾਰੀ ਦੀ ਉਠਾਇਆ ਗੇਂਦ ਨੂੰ, ਖਾਤਰ ਕੁਮਾਰੀ ਦੀ ਉਠਾਇਆ ਗੇਂਦ ਨੂੰ, ਐਵੇਂ ਨਹੀਂ ਚੱਕ ਤੂੰ ਲਿਆਇਆ ਗੇਂਦ ਨੂੰ। ਹੋਣੀ ਫਿਰੇ ਤੈਨੂੰ ਭਰਮਾਂਦੀ ਅਹਿਮਕਾ, ਬਿਨਾਂ ਲੋੜ ਕਾਸ ਨੂੰ ਲਿਆਂਦੀ ਅਹਿਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਅਹਿਮਕਾ। ਦੇ ਕੇ ਵੱਟ ਝੱਟ ਸੀ ਬੁੜ੍ਹੇ ਦੀ ਦਾੜ੍ਹੀ ਨੂੰ, ਸਣੇ ਗੇਂਦ ਫੜ ਤੋਰਿਆ ਅਗਾੜੀ ਨੂੰ। ਗਸ਼ੀਆਂ ਕਿਸ਼ੋਰ ਬੁੜ੍ਹੀ ਖਾਂਦੀ ਅਹਿਮਕਾ, ਬਿਨਾਂ ਲੋੜ ਕਾਸ ਤੋਂ ਲਿਆਂਦੀ ਅਹਿਮਕਾ, ਉਹ ਬਿਨਾਂ ਲੋੜ ਕਾਸ ਤੋਂ ਲਿਆਂਦੀ ਅਹਿਮਕਾ। ਬੁੜ੍ਹੀ ਵਿਚਾਰੀ ਆਖਦੀ, ਕਰੋ ਰਹਿਮ ਦਿਲ ਮਾਹੇ, ਬਿਨਾਂ ਕਸੂਰੋਂ ਬੁੜ੍ਹੇ ਨੂੰ ਤੁਸੀਂ ਲਿਜਾਵੋ ਨਾਹੇ। ਹੱਥ ਜੋੜ ਮਿੰਨਤਾਂ ਕਰਨ ਲੱਗ ਪਈ, ਚੁੰਨੀ ਲਾਹ ਕੇ ਪੈਰਾਂ ਤੇ ਧਰਨ ਲੱਗ ਪਈ। ਨਹੀਂ ਝੂਠ ਆਖਦੀ ਜਵਾਨੋਂ ਮਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਉਹ ਹੱਥ ਜੋੜ ਮਿੰਨਤਾਂ ਕਰਨ ਲੱਗ ਪਈ, ਚੁੰਨੀ ਲਾਹ ਕੇ ਪੈਰਾਂ ਤੇ ਧਰਨ ਲੱਗ ਪਈ। ਨਹੀਂ ਝੂਠ ਆਖਦੀ ਜ਼ਬਾਨੋਂ ਮਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਗਿਆ ਸੀ ਵਿਚਾਰਾ ਨਦੀ ਵਿੱਚ ਨਹਾਵਣੇ, ਪੁੱਛ ਕੇ ਨਾ ਰੱਬ ਨੇ ਵਖਤ ਪਾਵਣੇ। ਰੁੜ੍ਹੀ ਆਉਂਦੀ ਐਵੇਂ ਚੱਕ ਲਈ ਸੁਦਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਬਈ ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਉਹ ਫੜ ਲਈ ਸਦਰ ਨੇ ਖੁਸ਼ੀ ਦੇ ਨਾਲ ਸੀ, ਫੜ ਲਈ ਸਦਰ ਨੇ ਖੁਸ਼ੀ ਦੇ ਨਾਲ ਸੀ, ਹੋਰ ਨਹੀਂ ਕੋਈ ਚਿੱਤ ਮੇ ਖਿਆਲ ਸੀ। ਜਿਹਦੇ ਪਿੱਛੇ ਰਿਹਾ ਦੁੱਖੜੇ ਉਠਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਲੈ ਜੋ ਗੇਂਦ ਆਪਣੀ ਰਹਿਮ ਕਰਕੇ, ਅਸੀਂ ਕਿਹੜਾ ਦੇਣੀ ਦਾਜ ਵਿੱਚ ਧਰ ਕੇ। ਫਾਲਤੂ ਗੁਨਾਹ 'ਚ ਐਵੇਂ ਮਾਰ ਖਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਬਈ ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਅਸੀਂ ਹੋਰ ਬੈਠੇ ਦਿਨ ਚਾਰ ਬੱਚਿਓ, ਰਹੇ ਕਿਉਂ ਜ਼ੁਲਮ ਨੂੰ ਗੁਜ਼ਾਰ ਬੱਚਿਓ। ਕੁੱਲੀ ਵੀ ਅਸਾਂ ਦੀ ਤੋੜ ਕੇ ਗਵਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਵੀ ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਹੋ ਬੁੜ੍ਹੇ ਬਿਨਾਂ ਮਰੂੰ ਮੈਂ ਵਣਾਂ ਚ ਰੁਲ ਕੇ, ਬੁੜ੍ਹੇ ਬਿਨਾਂ ਮਰੂੰ ਮੈਂ ਵਣਾਂ 'ਚ ਰੁਲ ਕੇ, ਕਿਹੜਾ ਮੈਨੂੰ ਲਿਆਣ ਕੇ ਖਵਾਊ ਫੁਲਕੇ। ਕੋਈ ਨਾ ਬੁੜ੍ਹੀ ਦਾ ਇੱਥੇ ਸੁਖਦਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ। ਮੇਰੇ ਧੌਲੇ ਝਾਟੇ ਨੂੰ ਖਰਾਬ ਨਾ ਕਰੋ, ਵਾਸਤੇ ਗੁਰੂ ਦੇ ਮਹਾਰਾਜ ਤੋਂ ਡਰੋ। ਦੇਵ ਦੀ ਕਿਸ਼ੋਰ ਪੰਡਤਾ ਦੁਹਾਈ ਐ, ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ, ਬਈ ਇਹ ਤਾਂ ਗੇਂਦ ਰੁੜ੍ਹਦੀ ਨਦੀ ਮੇ ਆਈ ਐ।